हां अ ल ਦੇ ਵਿੱਚ ਲੋਕ ਸਭਾ ਦੀ ਸਾਡੇ ਫਰੀਦਕੋਟ ਲੋਕ ਸਭਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਕਰਮਜੀਤ ਸਿੰਘ ਅਨਮੋਲ ਜੀ ਨੂੰ ਜਿਹੜੀ ਟਿਕਟ ਦੇ ਕੇ ਪਾਰਟੀ ਹਾਈ ਕਮਾਂਡ ਨੇ ਨਿਵਾਜਿਆ ਹੈ ਸੋ ਅਸੀਂ ਧੰਨਵਾਦ ਕਰਦੇ ਹਾਂ ਕਰਦੇ ਹਾਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਮਨ ਸਿੰਘ ਮਾਨ ਜੀ ਦਾ ਔਰ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਨ ਕੇਚਰੀਵਾਲ ਜੀ ਦਾ ਜਿਨ੍ਹਾਂ ਦੀ ਯੋਗਗਵਾਹੀ ਦੇ ਵਿੱਚ ਪੰਜਾਬ ਹਰ ਰੋਜ਼ ਰੱਕੀ ਦੀ ਲੀਤੇ ਚੜ ਰਿਹਾ ਔਰ ਬਹੁਤ ਹੀ ਵਧੀਆ ਕੈਂਡੀਡੇਟ ਸਾਡੇ ਲੋਕ ਸਭਾ ਫਰੀਦਕੋਟ ਨੂੰ ਮਿਲੇ ਨੇ ਔਰ ਸਾਡੀ ਜਿਹੜੀ ਜਿੱਤ ਹੈਗੀ ਆ ਉਹ 13 ਦੀਆਂ 13 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਸਾਡੇ ਆਮ ਆਦਮੀ ਪਾਰਟੀ ਦੀ ਚੋਲੀ ਦੇ ਵਿੱਚ ਆ ਰੀਆਂ ਨੇ ਔਰ ਸਾਡੀ ਫਰੀਦਕੋਟ ਸੀਟ ਜਿਹੜੀ ਹੈਗੀ ਅਸੀਂ ਬਹੁਤ ਅੱਛੇ ਮਾਰਜਨ ਦੇ ਨਾਲ ਜਿੱਤੀ ਹਰ ਰੋਜ਼ ਲੋਕ ਹਿੱਤਾਂ ਦੇ ਵਿੱਚ ਜਿਹੜੇ ਫੈਸਲੇ ਲਏ ਜਾ ਰਹੇ ਆ ਸੋ ਮੈਂ ਸਭ ਨੂੰ ਇਹੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਬਹੁਤ ਅੱਛੇ ਮਾਰਜਨ ਦੇ ਨਾਲ ਅਸੀਂ ਜਿਹੜੀ ਇਹ ਸੀਟ ਹੈਗੀ ਆ ਹਰ ਲੋਕ ਸਭਾ ਦੀ ਹਰ ਸੀਟ ਅਸੀਂ ਜਿੱਤ ਕੇ ਮਾਨ ਸਾਹਿਬ ਦੇ ਔਰ ਅਰਵਿੰਨ ਕੇਚੀ ਬਾਲਜੀ ਦੀ ਚੋਲੀ ਪਾਈਏ ਤਾਂ ਕਿ ਸਾਡੇ ਹੱਥ ਜਿਹੜੇ ਹੋਰ ਮਜ਼ਬੂਤ ਹੋਣ ਔਰ ਅਸੀਂ ਹੋਰ ਅੱਛੀ ਤਰ੍ਹਾਂ ਜਿਹੜਾ ਕੰਮ ਕਰ ਸਕੀਏ ਲੱਗਦਾ ਕਰਮਜੀਤ ਅੰਮੋਲ ਉਹਨਾਂ ਦੇ ਪੰਜ ਦਮੇ ਚੱਲਦਾ ਹੈ ਵਾਅਦੇ ਤੇ ਬਿਲਕੁਲ ਜੀ ਬਹੁਤ ਅੱਛੇ ਕੈਂਡੀਡੇਟ ਸਾਨੂੰ ਮਿਲੇ ਨੇ ਔਰ ਬਹੁਤ ਅੱਛੇ ਲੀਡਰ ਸਾਬਤ ਹੋਣਗੇ ਕਰਮਜੀਤ ਅਨਮੋਲ ਵੀਰ ਜੀ ਹੋਣੀ ਔਰ ਬਾਕੀ ਹੋਰ ਸਾਡੇ ਮੰਤਰੀ ਸਹਿਬਾਨ ਜਿਹੜੇ ਜਿਨ੍ਹਾਂ ਨੂੰ ਵੈਸੇ ਵੀ 2 ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ ਔਰ ਬਹੁਤ ਅੱਛੇ ਜਿਹੜੇ ਕੰਮ ਕਰ ਰਹੇ ਹੈ ਸੋ ਬਹੁਤ ਅੱਛੇ ਰਿਜ਼ਲਟ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਆਣਗੇ